ਸਿੱਧੂ ਦੇ ਜਨਮਦਿਨ ਆਪਾਂ ਨੂੰ ਇੰਜ ਲੱਗਦਾ ਸੀ ਵੀ ਸ਼ਾਇਦ ਹੀ ਹੁਣ ਕਦੇ ਮੂਸੇਵਾਲ ਦੇ ਦੀ ਹਵੇਲੀ ਖੁਸ਼ੀਆਂ ਪਰਤਣਗੀਆਂ ਪਰ ਉਸ ਅਕਾਲਪੁਰਖ ਵਾਹਿਗੁਰੂ ਦੀ ਵੱਡੀ ਕਿਰਪਾ ਦੇ ਨਾਲ ਨਿੱਕੇ ਸਿੱਧੂ ਦੇ ਆਉਣ ਨਾਲ ਮੂਸੇਵਾਲ ਦੀ ਹਵੇਲੀ ਖੁਸ਼ੀਆਂ ਪਰਤੀਆਂ ਅਤੇ ਜਿਸ ਤੋਂ ਹਰ ਕੋਈ ਸਿੱਧੂ ਦਾ ਚਾਹਨ ਵਾਲਾ ਤੇ ਸਿੱਧੂ ਦੇ ਮਾਪੇ ਬੇहद ਖੁਸ਼ ਨੇ ਤੇ ਫਾਈਨਲੀ ਅੱਜ 17 ਮਾਰਚ ਨੂੰ ਨਿੱਕਾ ਸਿੱਧੂ ਇੱਕ ਸਾਲ ਦਾ ਹੋ ਚੁੱਕਿਆ ਯਾਨੀ ਕਿ ਅੱਜ ਨਿੱਕੇ ਸਿੱਧੂ ਦਾ ਜਨਮ ਦਿਨ ਹੈ ਤੇ ਨਿੱਕੇ ਸਿੱਧੂ ਦੇ ਜਨਮ ਦਿਨ ਮੌਕੇ ਬਹੁਤ ਸਾਰੇ ਆਰਟਿਸਟ ਸਿੱਧੂ ਪਰਿਵਾਰ ਨੂੰ ਵਧਾਈਆਂ ਦੇ ਰਹੇ ਨੇ ਤੇ ਨਾਲ ਹੀ ਉਹਨਾਂ ਦੇ ਵਿੱਚ ਹੁਣ ਕਰਨ ਔਜਲਾ ਵੀ ਮੁੱਖ ਹੈ ਇੱਕ ਬਹੁਤ ਹੀ ਵੱਡੀ ਕੰਟਰੋਵਰਸੀ ਹੋਈ ਸੀ ਪਰ ਸਿੱਧੂ ਦੇ ਜਾਨਬੰਦ ਕਰਨ ਔਜ਼ਲਾ ਇਸ ਉੱਤੇ ਆਪਣੀ ਪੂਰੀ ਕਲੈਰੀਫਿਕੇਸ਼ਨ ਦਿੰਦਾ ਹੈ ਤੇ ਆਪਣੇ ਇੰਟਰਵਿਊ ਦੇ ਵਿੱਚ ਮਾਪਿਆਂ ਦੇ ਪ੍ਰਤੀ ਆਪਣੀ ਹਮਦਰਦੀ ਵੀ ਪ੍ਰੇਸ਼ ਕਰਦਾ ਹੈ ਤੇ ਇੰਟਰਵਿਊ ਦੇ ਵਿੱਚ ਔਜ਼ਲੇ ਨੇ ਖੁੱਲਨਾ ਸਾ ਵੀ ਕੀਤਾ ਸੀ ਵੀ ਉਸ ਦਿਕ ਤੋਂ ਬਾਅਦ ਸਿੱਧੂ ਨਾਲ ਕੌਲ ਤੇ ਗੱਲ ਵੀ ਹੋਈ ਸੀ ਤੇ ਹੁਣ ਹੋਰ ਆਰਟਿਸਟਾਂ ਦੇ ਨਾਲ ਨਾਲ ਕਰਨ ਔਜਲਾ ਦੇ ਵੱਲੋਂ ਵੀ ਫੇਸਬੁੱਕ ਅਕਾਊਂਟ ਤੇ ਇੱਕ ਪੋਸਟ ਸ਼ੇਅਰ ਕਰਕੇ ਨਿੱਕੇ ਸਿੱਧੂ ਮੂਸੇਵਾਲਾ ਨੂੰ ਬਰਥਡੇ ਵਿਸ਼ ਕੀਤਾ ਹੈ ਤੇ ਮਾਪਿਆਂ ਨੂੰ ਬਧਾਈਆਂ ਦਿੱਤੀਆਂ ਨੇ ਸੋ ਜੇਕਰ ਤੁਸੀਂ ਵੀ ਨਿੱਕੇ ਸਿੱਧੂ ਦੇ ਆਉਣ ਨਾਲ ਖੁਸ਼ ਹੋ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਦੇ ਹੋ